ਦਰਸ਼ਨ ਜੀ ਜੋ ਜਥੇਦਾਰ ਜੀ ਆ ਔਰ ਉਹਨਾਂ ਨਾਲ ਗੱਲ ਕਰਦੇ ਆ। ਅੱਜ ਬਾਬਾ ਜੀ, ਅੱਜ ਦਾ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਖੁਸ਼ੀ ਦੇ ਵਿੱਚ ਮਨਾਇਆ ਜਾ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦੀਦਾਰ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ, ਮੌਜੂਦਾ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲੇ। ਸੋ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਕਿ ਧੰਨ ਧੰਨ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਤੋਂ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਵਰਦਾਨ ਦਿੱਤਾ। ਸੋ ਅੱਜ ਬਹੁਤ ਪਾਵਨ ਪਵਿੱਤਰ ਦਿਹਾੜਾ ਆ ਕਿ ਧੰਨ ਧੰਨ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ, ਜੋ ਕਿ ਅੱਜ 5 ਸਤੰਬਰ ਦਿਨ ਵੀਰਵਾਰ ਨੂੰ ਬਾਬਾ ਜੀਵਨ ਸਿੰਘ ਜੀ ਦੀ ਨੌਵੀਂ ਅੰਸ਼ ਬੰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਦਰਸ਼ਨ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਵੱਲੋਂ ਉਹਨਾਂ ਦੀ ਦੇਖ ਰੇਖ ਹੇਠ ਇਹ ਸਮਾਗਮ, ਧਾਰਮਿਕ ਸਮਾਗਮ, ਜਿੱਥੇ ਜਨਮ ਦਿਹਾੜਾ ਬਾਬਾ ਜੀਵਨ ਸਿੰਘ ਜੀ ਦਾ ਦਸ਼ਮੇਸ਼ ਤਰਨਾ ਦਲ ਦੇ ਮੁੱਖ ਹੈੱਡਕੁਆਟਰ ਤੇ ਖਜ਼ਾਨਾ ਗੇਟ ਝਬਾਲ ਰੋਡ ਅੰਮ੍ਰਿਤਸਰ ਵਿਖੇ ਇੱਥੇ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਨਾਲ ਦੇ ਨਾਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸੀਸ ਭੇਟਾ ਦਿਵਸ ਵੀ ਮਨਾਇਆ ਜਾ ਰਿਹਾ, ਜਿੱਦਣ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਲਿਆ ਕੇ ਅਨੰਦਪੁਰ ਸਾਹਿਬ ਭੇਟ ਕੀਤਾ ਸੀ। ਅੱਜ ਉਹ ਵੀ ਦਿਨ ਮਨਾਇਆ ਜਾ ਰਿਹਾ। ਸੋ ਇਸ ਕਰਕੇ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਜਿੱਥੇ ਅੱਜ ਪੂਰੇ ਅੰਮ੍ਰਿਤਸਰ ਤੋਂ ਨਹੀਂ, ਪੰਜਾਬ ਭਰ ਤੋਂ ਵੱਖ-ਵੱਖ ਇਲਾਕਿਆਂ ਤੋਂ, ਪਿੰਡਾਂ ਤੋਂ, ਸਟੇਟਾਂ ਤੋਂ ਜਿਹੜੀ ਸੰਗਤ ਪਹੁੰਚੀ ਆ, ਜਿਹੜੇ ਇੱਥੇ ਸੰਗਤਾਂ ਜਾਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਆ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਰੇ ਜਿਹੜੇ ਆਮ ਜਿਹੜੀ ਸਾਡੀ ਸੰਗਤ ਆ, ਜੋ ਕਿ ਪਿੰਡਾਂ ਸ਼ਹਿਰਾਂ ਦੀ ਸੰਗਤ ਜਿਹੜੀ ਪਹੁੰਚੀ ਆ, ਮੈਂ ਉਹਨਾਂ ਦਾ ਵੀ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਾਵੇ ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲਿਆਂ ਦੇ ਮਨ ਨੂੰ ਭਾਵੇ।
ਬਾਬਾ ਜੀ, ਜਦੋਂ ਨੌਵੇਂ ਪਾਤਸ਼ਾਹ ਸੀਸਗੰਜ ਗੁਰਦੁਆਰਾ ਸਾਹਿਬ ਗਏ ਸੀ, ਉਹਨਾਂ ਦੇ ਨਾਲ ਬਾਬਾ ਜੀਵਨ ਸਿੰਘ ਦੇ ਨਾਲ ਉਹਨਾਂ ਦੇ ਸਾਹਿਬਜ਼ਾਦੇ ਵੀ ਔਰ ਕਿਉਂਕਿ ਉਦੋਂ ਵਕਤ ਮਹਾਨ ਜਰਨੈਲ ਸੀ ਉਹਨਾਂ ਨੇ ਥਾਪੇ ਜੀ, ਤੇ ਉਹਨਾਂ ਬਾਰੇ ਜਦੋਂ ਲੈ ਗਏ ਤੇ ਕਿੰਨਾ ਰਸਤਾ ਉਹਨਾਂ ਤੈਅ ਕੀਤਾ ਸੀ?
ਦੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਲੱਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਔਰੰਗਜ਼ੇਬ ਬਾਦਸ਼ਾਹ, ਜੋ ਕਿ ਹਕੂਮਤ ਦਾ ਬਾਦਸ਼ਾਹ ਸੀ ਹਿੰਦੁਸਤਾਨ ਦੇਸ਼ ਦਾ, ਕਿ ਉਹਨਾਂ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਸ਼ਹੀਦ ਕਰ ਦਿੱਤਾ ਗਿਆ ਆ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਪਤਾ ਇਹ ਗੱਲ ਦਾ ਲੱਗਾ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਗੱਲ ਆਖੀ ਸੀ ਕਿ ਕੋਈ ਉੱਠੇ ਸਿੰਘ ਬਹਾਦਰ ਜਿਹੜਾ ਹਿੰਦ ਦੀ ਲਿਆਵੇ ਚਾਦਰ, ਭਾਵ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਪਾਵਨ ਪਵਿੱਤਰ ਸੀਸ ਜਿਹੜਾ ਆ ਦਿੱਲੀ ਤੋਂ ਜਿਹੜਾ ਲਿਆ ਕੇ ਅਨੰਦਪੁਰ ਸਾਹਿਬ ਲਿਆਵੇ। ਤੇ ਕੋਈ ਕੋਈ ਨਹੀਂ ਉੱਠਿਆ ਜਿਹੜੇ ਆਪਣੇ ਆਪ ਨੂੰ ਅੱਜ ਵੀ ਕਹਿੰਦੇ ਜਾਂ ਉਸ ਸਮੇਂ ਵੀ ਕਹਿੰਦੇ ਸੀ ਕਿ ਅਸੀਂ ਉੱਚੀ ਜਾਤੀ ਦੇ ਲੋਕ ਹਾਂ ਜਾਂ ਅਸੀਂ ਇਸ ਤਰ੍ਹਾਂ ਜਾਂ ਉਸ ਤਰ੍ਹਾਂ ਆ। ਇਸ ਕਰਕੇ ਅਸੀਂ ਜਿਹੜਾ ਆ ਬਾਬਾ ਜੀਵਨ ਸਿੰਘ ਜੀ ਉੱਠੇ, ਕੋਈ ਨਹੀਂ ਉੱਠਿਆ। 80,000 ਦੇ ਇਕੱਠ ਦਾ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ, ਕੋਈ ਨਹੀਂ ਸੀ ਉੱਠਿਆ, ਕੇਵਲ ਤੇ ਕੇਵਲ ਬਾਬਾ ਜੀਵਨ ਸਿੰਘ ਜੀ ਉੱਠੇ ਸੀ। ਅਤੇ ਬਾਬਾ ਜੀਵਨ ਸਿੰਘ ਜੀ ਨੇ ਆਗਿਆ ਲੈ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਾਬਾ ਜੀਵਨ ਸਿੰਘ ਨੂੰ ਆਪਣੇ ਸ਼ਸਤਰ ਬਸਤਰ ਬਖਸ਼ਿਸ਼ ਕੀਤੇ ਸੀ, ਜਿਵੇਂ ਢਾਲ, ਤਲਵਾਰ ਆਦਿ, ਬਰਛਾ, ਹੋਰ ਸ਼ਸਤਰ ਬਖਸ਼ੇ ਸੀ ਕਿ ਸਮਾਂ ਆਉਣ ਤੇ ਤੁਹਾਨੂੰ ਇਹ ਕੰਮ ਦੇਣਗੇ। ਸੋ ਇਸ ਕਰਕੇ ਬਾਬਾ ਜੀਵਨ ਸਿੰਘ ਜੀ ਨੇ 322 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰਕੇ ਉੱਥੋਂ ਬੜੀ ਸੂਰਬੀਰਤੀ ਦੇ ਨਾਲ, ਬੜੀ ਦਲੇਰੀ ਦੇ ਨਾਲ ਉੱਥੋਂ ਸੀਸ ਜਿਹੜਾ 10 ਲੱਖ ਦੇ ਘੇਰੇ ਦੇ ਵਿੱਚੋਂ ਸੀਸ ਲਿਆ ਕੇ 322 ਕਿਲੋਮੀਟਰ ਦਿੱਲੀ ਤੋਂ ਬਾਅਦ ਚੋਂ ਅਨੰਦਪੁਰ ਸਾਹਿਬ ਪੈਂਦਾ ਆ। 322 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ, ਜਿੱਥੇ ਕਿ ਮੁਗਲ ਜਿਹੜੀ ਫੌਜ ਸੀ ਉਹ ਵੀ ਬਾਬਾ ਜੀ ਦੇ ਪਿੱਛੇ ਪੈ ਗਈ ਸੀ, ਤੇ ਜਿਹੜੇ ਸ਼ਸਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੇ ਸੀ, ਉਹ ਸ਼ਸਤਰਾਂ ਦਾ ਸਹਾਰਾ ਲੈਂਦੇ ਹੋਏ ਬਾਬਾ ਜੀ ਨੇ ਜੰਗ ਯੁੱਧ ਵੀ ਕੀਤੇ ਤੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆ ਕੇ ਦਿੱਤਾ ਅਤੇ ਸਿੱਖ ਪੰਥ ਦਾ ਜਿਹੜਾ ਸਰਵੋਤਮ ਵਰਦਾਨ, ਜਿਹੜਾ ਕਿ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੋਂ ਦਿੱਤਾ ਤੇ ਨਾ ਕਿਸੇ ਨੂੰ ਬਾਅਦ 'ਚ ਮਿਲ ਸਕਦਾ, ਰੰਗਰੇਟੇ ਗੁਰੂ ਕੇ ਬੇਟੇ ਦਾ ਵਰਦਾਨ ਗੁਰੂ ਕਲਗੀਧਰ ਪਾਤਸ਼ਾਹ ਨੇ ਦਿੱਤਾ ਅਤੇ ਆਪਣੀ ਛਾਤੀ ਦੇ ਨਾਲ ਲਾਇਆ, ਆਖਿਆ, "ਤੁਮ ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋਗੇ ਪੰਥ ਕੇ ਸੰਗ ਸਮੇਟੇ, ਕਿ ਕੋਈ ਤੁਹਾਨੂੰ ਪੰਥ ਚੋਂ ਬਾਹਰ ਨਹੀਂ ਕੱਢ ਸਕਦਾ, ਤੁਸੀਂ ਪੰਥ ਦੇ ਮਾਲਕ ਜੇ।" ਉਸੇ ਲੜੀ ਦੇ ਤਹਿਤ ਅੱਜ ਜਿਹੜਾ ਹੈ ਬਾਬਾ ਜੀਵਨ ਸਿੰਘ ਜੀ ਦੀ ਅੰਸ਼ ਬੰਸ ਵੱਲੋਂ ਇਹ ਜਿਹੜਾ ਬਾਬਾ ਜੀਵਨ ਸਿੰਘ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਥੋੜ੍ਹੇ ਸਮੇਂ ਤੱਕ ਜਿਹੜੇ ਕਲਗੀਧਰ ਪਾਤਸ਼ਾਹ ਨੇ ਸ਼ਸਤਰ ਬਾਬਾ ਜੀਵਨ ਸਿੰਘ ਜੀ ਨੂੰ ਦਿੱਤੇ ਸੀ, ਉਹ ਵੀ ਸ਼ਸਤਰਾਂ ਦੇ ਦਰਸ਼ਨ, ਜੋ ਕਿ ਦਲ ਪੰਥ ਕੋਲ ਸ਼ਸਤਰ ਮੌਜੂਦ ਹਨ, ਉਹ ਵੀ ਸ਼ਸਤਰਾਂ ਦੇ ਜਿਹੜੇ ਦਰਸ਼ਨ ਆ, ਉਹ ਥੋੜ੍ਹੇ ਸਮੇਂ ਤੱਕ ਜਿਹੜੇ ਸੰਗਤਾਂ ਨੂੰ ਕਰਵਾਏ ਜਾਣਗੇ। ਸੋ ਸਮੂਹ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਅਸੀਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵੱਲੋਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇੱਕ ਹੋ ਗਿਆ, ਤੁਸੀਂ ਜਥੇਦਾਰ ਜੇ ਆਪਣੇ ਉਹ ਲਾਡਲੀ ਫੌਜ ਦੇ, ਜਿਨ ਬਿਨ ਤਨਖਾਹਾਂ ਤੋਂ ਗੁਰੂ ਸਾਹਿਬ ਦਾ ਸਾਥ ਦਿੱਤਾ, ਗੁਰੂ ਜੀ ਨੇ ਇਹ ਕਿਹਾ ਕਿ इनकी कृपा से हम सज्जे।
ਤੇ ਉਹ ਸਾਰੇ ਤੋਂ ਆਪਣਾ ਹੀ ਉੱਤਮ ਮਾਰਾ ਕਿ ਹਮ ਮਜ਼ਹਬੀ, ਮਜ਼ਹਬ ਸਭ ਤੋਂ ਉੱਤਮ ਆ। ਤੇ ਪਰ ਇਹ ਜਾਤ ਪਾਤ ਜੇ ਅਗਰ ਵੱਖਰਾ ਕਰਦੇ ਆਪਣਾ ਬਾਟਾ ਅੰਮ੍ਰਿਤ ਛਕਾਉਣ ਦਾ ਕੀ ਕਾਰਨ ਹੈ, ਕਿਉਂ ਵਜ੍ਹਾ ਇਹਨਾਂ ਲੋਕਾਂ ਨੂੰ ਤਨਖਾਹੀਆ ਕਿਹਾ ਗਿਆ ਸੀ?
ਦੇਖੋ ਜੀ, ਗੱਲ ਇਦਾਂ ਆ ਕਿ ਜਦੋਂ 1699 ਦੀ ਵਿਸਾਖੀ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਜਾਤ ਪਾਤ ਦਾ ਕੋਹੜ ਖਤਮ ਕਰਕੇ ਇੱਕ ਬਾਟੇ ਵਿੱਚ ਜਿਹੜਾ ਆ ਅੰਮ੍ਰਿਤ ਛਕਾਇਆ ਸੀ, ਤੇ ਜਦੋਂ ਬਾਟੇ ਸ਼ੁਰੂ ਕਰਨ ਲੱਗੇ ਸੀ ਮਹਾਰਾਜ, ਉਦੋਂ 22 ਧਰ ਦੇ ਜਿਹੜੇ ਹਿੰਦੂ ਪਹਾੜੀ ਰਾਜੇ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਵਿਰੋਧ ਕੀਤਾ ਸੀ ਇਹ ਚੀਜ਼ ਦਾ ਕਿ ਇਹ ਜਿਹੜੇ ਗਰੀਬ ਲੋਕ ਨੇ, ਇਹ ਜਿਹੜੇ ਨੀਵੀਂ ਜਾਤੀ ਦੇ ਲੋਕ ਆ, ਇਹਨਾਂ ਨਾਲ ਅਸੀਂ ਅੰਮ੍ਰਿਤ ਨਹੀਂ ਛਕਾਂਗੇ। ਗੁਰੂ ਸਾਹਿਬ ਅਸੀਂ ਤੁਹਾਡੇ ਰਿਸ਼ਤੇਦਾਰ, ਗੁਰੂ ਸਾਹਿਬ ਦੇ ਉਹਦੇ ਵਿੱਚ ਰਿਸ਼ਤੇਦਾਰ ਵੀ ਸੀ, ਪਰ ਗੁਰੂ ਸਾਹਿਬ ਨੇ ਆਪਣੇ ਰਿਸ਼ਤੇਦਾਰਾਂ ਨੂੰ ਛੱਡਤਾ, ਉੱਚ ਜਾਤੀ ਵਾਲੇ ਲੋਕਾਂ ਨੂੰ ਛੱਡਤਾ, ਪਰ ਗੁਰੂ ਸਾਹਿਬ ਨੇ ਜਿਹੜਾ ਆ ਰੰਗਰੇਟੇ ਮਜ਼੍ਹਬੀ ਸਿੱਖਾਂ ਨੂੰ ਆਪਣੀ ਛਾਤੀ ਦੇ ਨਾਲ ਲਾ ਕੇ ਆਖਿਆ ਕਿ ਇਹਨਾਂ ਨੇ ਜਦੋਂ ਜਦੋਂ ਮੈਨੂੰ ਲੋੜ ਪਈ ਕਿਤੇ ਵੀ ਕਿਤੇ ਜੰਗ 'ਚ ਜਾਂ ਸਾਡੇ ਵੱਡ ਵਡੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਇਹੋ ਹੀ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਮਜ਼੍ਹਬੀ ਸਿੱਖ ਨੇ, ਇਹੋ ਜਿਹੜੇ ਸਮੇਂ-ਸਮੇਂ ਤੇ ਸਾਨੂੰ ਕੰਮ ਦਿੰਦੇ ਆਏ ਨੇ, ਜੰਗਾਂ ਯੁੱਧਾਂ ਦੇ ਵਿੱਚ ਵੀ ਇਹ ਜਿਹੜੇ ਸਾਨੂੰ ਕੰਮ ਦਿੰਦੇ ਆਏ ਨੇ।
ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਆ ਵੀ ਜਦ ਆਪਣੇ ਪਰਿਵਾਰ ਦਾ ਮੁਖੀ ਆ, ਉਹ ਇੱਥੇ ਚੱਲ ਪੈਂਦਾ ਸਵਰਗਪੁਰੀ, ਉਸ ਤੋਂ ਬਾਅਦ ਆਪਾਂ ਦਸਤਾਰਬੰਦੀ ਕਰਦੇ ਆ। ਇਸ ਤਰ੍ਹਾਂ ਸਾਡੇ ਜਿਹੜੇ ਮਹਾਰਾਜ ਨੇ, ਦਸਵੇਂ ਪਾਤਸ਼ਾਹ ਜੀ ਨੇ ਕਲਗੀ ਤੋੜਾ ਸਾਜਾ ਔਰ ਨਵਾਜਾ ਬਾਬਾ ਸੰਗਤ ਸਿੰਘ ਜੀ ਨੂੰ, ਤੇ ਜਦ ਕਲਗੀ ਤੋੜਾ ਦਿੱਤਾ, ਇਹਨਾਂ ਨੂੰ ਰਹਿਬਰ ਬਣਾਤਾ, ਤੇ ਕਿਉਂ ਨਹੀਂ ਮੰਨਦੇ ਲੋਕ?
ਦੇਖੋ ਜੀ, ਗੱਲ ਇਦਾਂ ਨਾ, ਦੇਖੋ ਜੀ, ਕਲਗੀ ਤੋੜਾ ਜਿਹੜਾ ਨਾ, ਉਹ ਸਾਡੇ ਵਿੱਚ ਜਿਹੜੇ ਨਾ ਇੱਕ ਜਾਤ ਅਭਿਮਾਨੀ ਲੋਕਾਂ ਵੱਲੋਂ ਜਿਹੜਾ ਪਾੜਾ ਪਾਇਆ ਗਿਆ ਸਾਡੀ ਕੌਮ ਦੇ ਵਿੱਚ ਕਿ ਇਹ ਕੌਮ ਬਹਾਦਰ ਆ, ਇਹ ਸਭ ਤੋਂ ਮਾਰਸ਼ਲ ਕੌਮ ਆ, ਜੇਕਰ ਇਹ ਇਕੱਠੇ ਹੋ ਕੇ ਤੁਰ ਪਏ ਤੇ ਇਹ ਸਾਡੇ ਕੋਲ ਰਾਜ ਲੈ ਲੈਣਗੇ। ਠੀਕ ਹੈ ਜੀ, ਇਸ ਕਰਕੇ ਇਹਨਾਂ ਨੂੰ ਇਹ ਡਰ ਆ ਕਿ ਇਹ ਸਾਡੇ ਕੋਲ ਰਾਜ ਨਾ ਲੈ ਲੈਣ, ਇਸ ਕਰਕੇ ਉਹਨਾਂ ਨੇ ਕਲਗੀ ਤੋੜੇ ਦਾ ਪਾੜਾ ਪਾਤਾ, ਕਿਉਂਕਿ ਜਿਸ ਤਰ੍ਹਾਂ ਕਹਿੰਦੇ ਮਨੂਵਾਦੀ ਸੋਚ ਆ, ਪਾੜੋ ਤੇ ਰਾਜ ਕਰੋ। ਇਸ ਕਰਕੇ ਉਹਨਾਂ ਨੇ ਪਾੜਾ ਸਾਡੇ ਵਿੱਚ ਪਾਇਆ ਕਿ ਬਾਬਾ ਜੀਵਨ ਸਿੰਘ ਜੀ ਨੂੰ ਲੱਗਾ ਕਿ ਬਾਬਾ ਸੰਗਤ ਸਿੰਘ ਜੀ ਨੂੰ ਲੱਗਾ, ਪਰ ਅਸੀਂ ਇਹ ਮੰਨਦੇ ਹਾਂ ਜੇਕਰ ਬਾਬਾ ਜੀਵਨ ਸਿੰਘ ਨੂੰ ਕਲਗੀ ਤੋੜਾ ਲੱਗਾ, ਉਹ ਵੀ ਸਾਡੀ ਕੌਮ ਦੇ ਜਰਨੈਲ ਸਨ। ਤੇ ਜੇ ਕਹਿੰਦੇ ਆ ਕਿ ਬਾਬਾ ਸੰਗਤ ਸਿੰਘ ਨੂੰ ਲੱਗਾ, ਪਰ ਬਾਬਾ ਸੰਗਤ ਸਿੰਘ ਨੂੰ ਅਸੀਂ ਉਹ ਮੰਨਾਂਗੇ ਜਿਹੜਾ ਬਾਬਾ ਜੀਵਨ ਸਿੰਘ ਦੇ ਛੋਟੇ ਭਾਈ ਸਨ। ਹਾਂਜੀ, ਉਹ ਵੀ ਸਾਡੀ ਕੌਮ ਦੇ ਜਰਨੈਲ ਆ। ਇਸ ਕਰਕੇ ਸਾਨੂੰ ਮਜ਼੍ਹਬੀ ਸਿੱਖ ਕੌਮ ਨੂੰ, ਸਾਡੀ ਗਰੀਬ ਸਮਾਜ ਨੂੰ, ਜਿੰਨੇ ਵੀ ਸਾਡੇ ਲੋਕ ਨੇ, ਸਾਨੂੰ ਇਹ ਚੀਜ਼ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਮਨੂਵਾਦ ਨੇ ਸਾਡੇ ਵਿੱਚ ਇਹ ਚੀਜ਼ ਪਾਈ ਹੈ ਕਿ ਜੇਕਰ ਅਸੀਂ ਮਤਲਬ ਇਹ ਚੀਜ਼ 'ਚ ਇਹ ਉਜਲ ਜਾਣ ਤੇ ਇਹ ਆਪਣੇ ਹੱਕ ਹੁਕੂਕ ਨਹੀਂ ਲੈ ਸਕਦੇ। ਇਸ ਕਰਕੇ ਭਾਵੇਂ ਪੰਜਾਬ ਸਰਕਾਰ ਦੀ ਗੱਲ ਹੋਵੇ, ਭਾਵੇਂ ਸੈਂਟਰ ਸਰਕਾਰ ਦੀ ਗੱਲ ਹੋਵੇ, ਉਹਨਾਂ ਨੇ ਇਹੋ ਚੀਜ਼ 'ਚ ਸਾਨੂੰ ਪਾਇਆ ਕਿ ਜਿਹੜੇ ਵਿੱਚ ਬੰਦੇ ਲਾਏ ਹੋਏ ਨੇ ਕਿ ਜਿਸ ਕੌਮ ਦਾ ਇਤਿਹਾਸ ਖਰਾਬ ਕਰ ਦਈਏ, ਉਹ ਕੌਮ ਖਤਮ ਹੋ ਜਾਂਦੀ ਆ। ਇਸ ਕਰਕੇ ਉਹਨਾਂ ਨੇ ਇਹ ਸਾਡੇ ਵਿੱਚ ਬਹੁਤ ਵੱਡਾ ਪਾੜਾ ਪਾਇਆ ਕਿ ਇਹ ਜਿਹੜਾ ਆ ਕਲਗੀ ਤੋੜੇ ਦਾ ਜਿਹੜਾ ਪਾੜਾ ਪਾਤਾ, ਕਲਗੀ ਤੋੜਾ ਕਲਗੀ ਵਾਲੇ ਦਾ ਸੀ ਤੇ ਕਲਗੀ ਵਾਲੇ ਨੇ ਜਿਹੜਾ ਮਜ਼੍ਹਬੀ ਸਿੱਖਾਂ ਰੰਗਰੇਟਿਆਂ ਦੇ ਸਿਰ ਤੇ ਰੱਖਿਆ ਸੀ। ਇਸ ਕਰਕੇ ਆਓ ਆਪਾਂ ਇਕੱਤਰਤਾ ਦਾ ਸਬੂਤ ਦਈਏ, ਅੱਜ ਆਪਾਂ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਤੇ ਸਾਰੀ ਕੌਮ ਪੰਜਾਬ ਭਰ ਤੋਂ ਇਕੱਤਰ ਹੋਏ ਆ। ਆਓ ਆਪਾਂ ਏਕਤਾ ਦਾ ਸਬੂਤ ਦੇ ਕੇ ਚੜ੍ਹਦੀ ਕਲਾ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਤੁਸੀਂ ਦੇਖ ਡੇਲੀ ਪਾਉ ਟਾਈਮ ਚੈਨਲ ਤੇ ਕਿ ਅੱਜ ਜਿਹੜਾ ਬਾਬਾ ਦਰਸ਼ਨ ਸਿੰਘ ਵੱਲੋਂ ਝਬਾਲ ਰੋਡ ਤੇ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦਾ ਮਨਾਇਆ ਜਾ ਖੁਸ਼ੀ ਦਾ ਉਹਦਾ ਗੁਰਪੁਰਬ ਮਨਾਇਆ ਜਾ ਰਿਹਾ ਤੇ ਅੱਜ ਇੱਥੇ ਸਾਡੇ ਵਿੱਚ ਬਾਬਾ ਦਰਸ਼ਨ ਸਿੰਘ ਜੀ ਮਹਾਕਾਲ, ਉਹਨਾਂ ਦੇ ਨਾਲ ਗੁਰੂ ਨਾਨਕ ਨਾਮ ਲੇਵਾ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਾਹਿਬ, ਐਜੂਕੇਸ਼ਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਸਾਰੇ ਜੁੜ ਚੁੱਕੇ ਨੇ। ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਦਰਸ਼ਨ ਸਿੰਘ ਜੀ, ਅੱਜ ਦਾ ਜਿਹੜਾ ਸ਼ੁਭ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਜੀ, ਬਾਬੇ ਦਰਸ਼ਨ ਸਿੰਘ ਦੇ ਭਰਾ ਦੇ ਮਹਾਰਾਜ ਸੱਚਾ ਪਾਤਸ਼ਾਹ ਤੇ ਇਹ ਦਿਹਾੜੇ ਨੂੰ ਮਨਾਉਣ ਦੇ ਸਭ ਸੰਗਤਾਂ ਹਾਜ਼ਰ ਆ। ਮਹਾਰਾਜ ਸੱਚਾ ਪਾਤਸ਼ਾਹ ਦਰਸ਼ਨ ਪਰਸਨਾਂ ਨੂੰ ਆਈਆਂ। ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਵੀ ਜੁੜ ਚੁੱਕੇ ਨੇ ਜੇ ਸਾਡੇ ਪ੍ਰੈਜ਼ੀਡੈਂਟ ਜਿਹੜੇ ਆ ਗੁਰੂ ਨਾਨਕ ਲੇਵਾ ਦੇ ਚੇਅਰਮੈਨ ਸਾਹਿਬ ਵੀ ਪ੍ਰੈਜ਼ੀਡੈਂਟ, ਉਹ ਗੱਲ ਕਰਾਂਗੇ ਅਸੀਂ। ਜੀ ਗੁਰੂ ਸਾਹਿਬ ਜੀ ਦਾ ਤੁਸੀਂ ਬਹੁਤ ਵੱਡਾ ਇੱਕ ਅਣਮੁੱਲਾ ਜਿਹੜਾ ਚੱਲ ਰਿਹਾ ਜੇ ਸਮਾਜ ਸੇਵਾ ਕਰ ਰਹੇ, ਇਹਦੇ ਬਾਰੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਤੇ ਪਵਿੱਤਰ ਦਿਹਾੜੇ ਤੇ ਸ੍ਰੀ ਅੰਮ੍ਰਿਤਸਰ ਵਿਖੇ ਖਜ਼ਾਨਾ ਗੇਟ ਵਿਖੇ ਸ਼੍ਰੋਮਣੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਗੁਰੂ ਨਾਨਕ ਨਾਮ ਲੇਵਾ ਵੈਲਫੇਅਰ ਸੁਸਾਇਟੀ ਨੌਸ਼ਹਿਰਾ ਪੁੰਨੂਆਂ ਦੇ ਸਾਰੇ ਹੀ ਜਿੰਨੇ ਵੀ ਮੈਂਬਰ ਨੇ, ਜਿੰਨੇ ਵੀ ਮੋਹਤਬਰ ਨੇ, ਸਾਰਿਆਂ ਨੂੰ ਸੱਦੇ ਪੱਤਰ ਭੇਜ ਕਰਕੇ ਬੁਲਾਇਆ ਤੇ ਇੱਥੇ ਪਹੁੰਚ ਕਰਕੇ ਸਾਰੀ ਸੰਗਤਾਂ ਨੇ ਧੰਨਵਾਦ ਕੀਤਾ ਬਾਬਾ ਜੀ ਦਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਆ ਤੇ ਸਤਿਗੁਰੂ ਜੀ ਦੇ ਅੱਗੇ ਅਰਦਾਸ ਹੈ ਕਿ ਇਸੇ ਤਰ੍ਹਾਂ ਉਪਰਾਲਾ ਚੱਲਦਾ ਰਹੇ। ਤੇ ਹੁਣ ਮੈਂ ਥੋੜ੍ਹੀ ਜਿਹੀ ਬੇਨਤੀ ਕਰ ਦੇਵਾਂ ਕਿ ਇਹ ਜੋ ਸੰਸਥਾ ਇਹ ਕੰਮ ਕਿਹੜੇ ਕਰ ਰਹੀ ਆ।
ਛੇ ਸੈਂਟਰ ਚੱਲ ਰਹੇ ਨੇ, ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਟਿਊਸ਼ਨ ਪੜ੍ਹਾਈ ਜਾਂਦੀ ਆ ਤੇ ਨਾਲ ਗੁਰਮਤਿ ਦੀਆਂ ਕਲਾਸਾਂ ਲਗਾ ਕੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਿਆ ਜਾਂਦਾ, ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਵਾ। ਇਹ ਸੰਸਥਾ ਦੇ ਬਹੁਤ ਵੱਡੇ ਉਪਰਾਲੇ ਆ, ਜਿਹਦੇ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜੁੜੋ, ਜੁੜ ਕੇ ਸੰਗਤਾਂ ਦਾ ਸਾਥ ਦਿਓ, ਸੰਸਥਾ ਦਾ ਸਾਥ ਦਿਓ ਤੇ ਸੰਸਥਾ ਦੇ ਨਾਲ ਚੱਲੋ, ਤਾਂ ਕਿ ਇਹ ਜਿਹੜਾ ਉਪਰਾਲਾ ਆ, ਇਹ ਘਰ ਘਰ ਤੱਕ ਪਹੁੰਚ ਸਕੇ, ਗੁਰਬਾਣੀ ਜਿਹੜੀ ਆ ਘਰ ਘਰ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੋ ਅੱਜ ਇਹ ਚੱਲ ਰਿਹਾ, ਬਹੁਤ ਜ਼ਿਆਦਾ ਖੁਸ਼ੀ ਦਾ ਦਿਹਾੜਾ, ਸ਼ੁਭ ਦਿਹਾੜਾ। ਔਰ ਗੱਲ ਇੱਕ ਹੋਰ ਕਰਾਂਗੇ ਪ੍ਰਧਾਨ ਸਾਹਿਬ ਨਾਲ ਵੀ ਜਦ ਇੱਕ ਪਰਮਾਤਮਾ ਨੇ ਇੱਕ ਇਨਸਾਨ ਬਣਾਤਾ, ਇੱਕ ਸਿੱਖ ਬਣ ਗਿਆ, ਤਾਂ ਉਹਨੂੰ ਅਲੱਗ-ਅਲੱਗ ਕਿਉਂ ਆਪਾਂ ਜਦੋਂ ਵੰਡਦੇ ਆ ਵੀ ਇਹ ਸੰਧੂ ਆ, ਇਹ ਗਿੱਲ ਆ, ਫਲਾਨੇ ਆ, ਮਤਲਬ ਕਿਉਂ ਆ? ਜਦ ਇੱਕ ਪਰਮਾਤਮਾ ਨੇ ਇੱਕ ਸਾਜਿਆ ਨਵਾਜਾ ਗੁਰੂ ਸਾਹਿਬ ਦਾ ਇੱਕ ਸਿੱਖ ਹੈ ਤਾਂ ਉਹਨੂੰ ਇੱਕੋ ਹੀ ਹੋਣਾ ਚਾਹੀਦਾ, ਉਹਦੀ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਏਕ ਪਿਤਾ ਏਕਸ ਕੇ ਹਮ ਬਾਰਕ। ਇਹ ਗੁਰੂ ਸਾਹਿਬ ਤੇ ਕਹਿੰਦੇ ਨੇ ਕਿ ਸਾਰੇ ਇੱਕ ਨੇ, ਮਾਨਸ ਕੀ ਜਾਤ ਸਭੇ ਏਕ ਪਛਾਨਬੋ। ਤੇ ਇਹ ਸਾਡੀਆਂ ਆਪਣੀਆਂ ਵੰਡਾਂ ਪਾਈਆਂ ਹੋਈਆਂ। ਸਾਡਾ ਜਿਹੜਾ ਸੱਦਾ ਆ ਵੀ ਇਹ ਏਕਤਾ ਹੀ ਹੋਣੀ ਚਾਹੀਦੀ ਆ, ਇੱਥੇ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ, ਜਾਤ ਪਾਤ ਦੇ ਵਿਰੋਧ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਨੂੰ ਇੱਕ ਹੋ ਕਰਕੇ ਚੱਲਣਾ ਚਾਹੀਦਾ, ਗੁਰਬਾਣੀ ਨਾਲ ਜੁੜਨਾ ਚਾਹੀਦਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਨਿਰਮਲ ਸਿੰਘ ਜੀ ਜੇਠੂਵਾਲ ਹੈ ਤੇ ਸਾਡੇ ਪੁਰਾਣੇ ਨੇ ਤੇ ਅੱਜ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਦਾ ਇੱਥੇ ਆਇਆਂ ਜੀ ਆਇਆਂ ਆਖਦੇ ਨੇ। ਤੇ ਮੈਂ ਹੁਣ ਬੇਨਤੀ ਕਰੂੰਗਾ ਕਿ 10 ਮਿੰਟ ਵਾਸਤੇ ਭਾਈ ਸਾਹਿਬ, ਭਾਈ ਟਹਿਲ ਸਿੰਘ ਜੀ ਤੇ ਉਸ ਤੋਂ ਬਾਅਦ ਭਾਈ ਸਾਹਿਬ, ਭਾਈ ਆਪਣਾ ਕੌਮ ਵਾਸਤੇ, ਸਿੱਖ ਪੰਥ ਵਾਸਤੇ, ਦੀਨ ਦੁਨੀਆ ਵਾਸਤੇ, ਗੁਰੂ ਸਾਹਿਬ ਵਾਸਤੇ ਜੋ ਕੁਰਬਾਨੀ ਸ਼ਹਾਦਤ ਕੀਤੀ ਆ, ਜਿਹੜੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਜੇ ਨਵਾਜੇ ਪਹਿਲੇ ਜਥੇਦਾਰ ਹੋਏ ਆ ਸਿੱਖ ਪੰਥ ਦੇ। ਅੱਜ ਕਹਿਣ ਨੂੰ ਕਈ ਕਹੀ ਜਾਂਦੇ ਜੀ ਫਲਾਨਾ ਢੀਂਗੜਾ ਆ, ਪਰ ਅਸਲ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਖਾਲਸਾ ਸਾਜਿਆ ਤੇ ਫਿਰ ਜਿਹੜਾ ਪੰਥ ਖਾਲਸਾ ਸਾਜਣ ਤੋਂ ਉਪਰੰਤ ਜਿਹੜਾ ਇੱਕ ਜਿਹਨੂੰ ਆਪਾਂ ਪੰਥ ਦੇ ਵਿੱਚ ਇੱਕ ਮਾਣ ਸਤਿਕਾਰ ਵਜੋਂ ਕਹਿੰਦੇ ਆ ਵੀ ਜਥੇਦਾਰ ਬਣਾਉਣਾ, ਉਹ ਜਿਹੜਾ ਪੰਥ ਖਾਲਸੇ ਦਾ ਜਥੇਦਾਰ ਆ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਬਾਬਾ ਜੀਵਨ ਸਿੰਘ ਜੀ ਨੂੰ ਪਹਿਲਾ ਜਰਨੈਲ ਥਾਪਿਆ ਸੀ। ਤੇ ਬਾਬਾ ਜੀਵਨ ਸਿੰਘ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦਰਸ਼ਨ ਸਿੰਘ, ਮੁਖੀ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ 1300 ਘੋੜਸਵਾਰ ਪੰਜਾਬ ਭਾਰਤ ਵਿਸ਼ਵ। ਅੱਜ ਦਲ ਪੰਥ ਵੱਲੋਂ ਤੇ ਸਮੁੱਚੀ ਸਮਾਜ ਵੱਲੋਂ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਾਵਨ ਪਵਿੱਤਰ ਸੀਸ ਦਿੱਲੀ ਤੋਂ ਲਿਆ ਕਰਕੇ ਅਨੰਦਪੁਰ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਪਹੁੰਚਾ ਕੇ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਪ੍ਰਾਪਤ ਕੀਤਾ ਅਤੇ ਸਿੱਖ ਪੰਥ ਖਾਲਸਾ ਪੰਥ ਦੀ ਸਾਜਨਾ ਦੇ ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਖਾਲਸਾ ਪੰਥ ਦਾ ਪਹਿਲਾ ਜਰਨੈਲ ਵੀ ਥਾਪਿਆ ਸੀ। ਉਹਨਾਂ ਦਾ ਜਨਮ ਦਿਹਾੜਾ ਅਤੇ ਕੌਮ ਦੇ ਮਹਾਬਲੀ ਯੋਧੇ ਜਰਨੈਲ ਕੌਮੇ ਸੁਲਤਾਨ ਸਿੰਘ ਸਾਹਿਬ ਸੱਚਖੰਡ ਵਾਸੀ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਵਾ ਇਹ ਸਾਲਾਨਾ ਸਮਾਗਮ, ਧਾਰਮਿਕ ਸਮਾਗਮ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਅਤੇ ਆਪ ਸਾਰੇ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਇਹ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਡੈਲੀਗੇਟ ਜਿੰਨੇ ਵੀ ਜਥੇਦਾਰ ਸਾਹਿਬ, ਦਲ ਪੰਥ ਦੇ ਸਿੰਘ ਸਿੰਘਣੀਆਂ, ਬਜ਼ੁਰਗ, ਭੁਝੰਗੀ, ਬਜ਼ੁਰਗ ਸਾਰੇ ਹੀ ਪੰਜਾਬ ਭਾਰਤ ਵਿੱਚੋਂ ਆਏ ਨੇ ਤੇ ਸਾਰਿਆਂ ਨੇ ਆ ਕੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਆ। ਤੇ ਇਸ ਮੌਕੇ ਉੱਤੇ ਗੁਰੂ ਕੇ ਬਾਣੀ ਦੇ ਅਥਾਹ ਜਿਹੜੇ ਨੇ ਉਹ ਪ੍ਰਵਾਹ ਚੱਲੇ ਨੇ। ਤੇ ਇਸ ਤੋਂ ਉਪਰੰਤ ਜਿਹੜਾ ਵਾ ਰਾਗੀ ਢਾਡੀ ਕਵੀਸ਼ਰੀ ਜਥੇ ਜਿਹੜੇ ਨੇ ਉਹਨਾਂ ਨੇ ਹਰ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਭਾਈ ਟਹਿਲ ਸਿੰਘ ਜੀ ਦੁਆਰਾ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਅਤੇ ਬਾਬਾ ਜੀ ਜੀ ਦੀ ਸਾਰੀ ਅੰਸ਼ ਬੰਸ਼ ਦੇ ਬਾਰੇ ਉਹਨਾਂ ਨੇ ਇਤਿਹਾਸ ਤੋਂ ਸਾਰੀ ਸੰਗਤਾਂ ਨੂੰ ਜਾਣੂ ਕਰਵਾਇਆ। ਤੇ ਇਹਦੇ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ, ਉਹਦੇ ਵਿੱਚ ਨਾਲ ਦੇ ਨਾਲ ਧਾਰਮਿਕ, ਰਾਜਨੀਤਿਕ, ਸਮਾਜਿਕ ਸਾਰੇ ਆਗੂ ਸਾਹਿਬਾਨ ਵੀ ਜਿਹੜੇ ਆ ਉਹ ਪਹੁੰਚੇ ਨੇ। ਤੇ ਸੰਗਤਾਂ ਦੀ ਵੱਡੀ ਆਮਦ ਹੋਣ ਕਰਕੇ ਅਸੀਂ ਪਹਿਲਾਂ ਤੋਂ ਹੀ ਸਾਨੂੰ ਕੁਛ ਲੱਗਦਾ ਪਿਆ ਸੀ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਦੁਨੀਆ ਦੇ ਇਤਿਹਾਸ ਵਿੱਚ ਐਡੀ ਵੱਡੀ ਕੁਰਬਾਨੀ ਕੀਤੀ ਹੈ, ਨਾ ਉਹ ਕੁਰਬਾਨੀ ਕਿਸੇ ਕੋਲ ਹੋਈ ਹੈ ਅਤੇ ਨਾ ਕੋਈ ਕੁਰਬਾਨੀ ਉਹ ਅਗਾਂਹ ਦੁਨੀਆ ਦੇ ਇਤਿਹਾਸ ਵਿੱਚ ਅਗਾਂਹ ਕੋਈ ਰਹਿੰਦੀ ਦੁਨੀਆ ਤੱਕ ਕੋਈ ਕਰ ਸਕੇਗਾ। ਇਸ ਕਰਕੇ ਸਾਨੂੰ ਲੱਗਦਾ ਸੀ ਵੀ ਵੱਡੀ ਗਿਣਤੀ 'ਚ ਵੀ ਸੰਗਤਾਂ ਆ ਸਕਦੀਆਂ ਨੇ, ਤੇ ਪਰ ਅਸੀਂ ਇਸੇ ਕਰਕੇ ਹੀ ਜਿਹੜਾ ਲੰਗਰਾਂ ਦੇ, ਗੁਰੂ ਕੇ ਲੰਗਰਾਂ ਦੇ ਪ੍ਰਬੰਧ ਜਿਹੜੇ ਸੀ, ਉਹ ਬੜੇ ਵੱਡੇ ਪੱਧਰ 'ਤੇ ਕੀਤੇ ਸੀਗੇ ਅਤੇ ਬਾਕੀ ਵੀ ਸਾਰੇ ਪ੍ਰਬੰਧ ਜਿਹੜੇ ਸੀ, ਉਹ ਸਾਫ਼ ਸਫਾਈਆਂ ਦੇ ਜਾਂ ਹਰ ਤਰ੍ਹਾਂ ਦੇ ਜਿਹੜੇ ਪ੍ਰਬੰਧ ਜਿਹੜੇ ਹੋਣੇ ਚਾਹੀਦੇ ਨੇ, ਉਹ ਸਾਰੇ ਪ੍ਰਬੰਧ ਸੰਗਤਾਂ ਦੀ ਉਹ ਆਮਦ ਵਾਸਤੇ ਉਹ ਅਸੀਂ ਉਹ ਕੀਤੇ ਹੋਏ ਸੀ। ਅਤੇ ਤਕਰੀਬਨ ਸਵੇਰੇ ਤੋਂ ਲੈ ਕੇ ਸੁਖਮਨੀ ਸਾਹਿਬ ਜੀ ਦੇ ਭੋਗ, ਪਾਠ ਦੇ ਭੋਗ ਤੋਂ ਲੈ ਕੇ ਅਤੇ ਹੁਣ ਤੱਕ ਜਿਹੜਾ ਵਾ ਸੰਗਤਾਂ ਜਿਹੜੀਆਂ ਬਹੁਤ ਵੱਡੇ ਪੱਧਰ 'ਤੇ ਜਿਹੜੀਆਂ ਪਹੁੰਚੀਆਂ, ਜਿਹੜੀਆਂ ਹੁਣ ਤੱਕ ਵੀ ਅਜੇ ਜਾ ਰਹੀਆਂ ਨੇ ਵਾਪਸ, ਜਿੱਥੇ ਜਿੱਥੋਂ ਵੀ ਜਿਹੜੇ ਜਿਹੜੇ ਜ਼ਿਲ੍ਹਿਆਂ 'ਚੋਂ ਆਈਆਂ ਨੇ। ਅਤੇ ਅਸੀਂ ਜਿੱਥੇ ਸਾਰੇ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ, ਦੂਰ ਦੁਰਾਡੇ ਜਿੱਥੋਂ ਵੀ ਸੰਗਤਾਂ ਆਈਆਂ ਨੇ, ਉਹਦੇ ਨਾਲ ਦੇ ਨਾਲ ਅਸੀਂ ਜਿਹੜਾ ਪੰਜਾਬ ਸਰਕਾਰ ਕੋਲੋਂ, ਪੰਜਾਬ ਸਰਕਾਰ ਦੇ ਅੱਜ 2 MLA ਵੀ ਆਏ ਸੀ, ਅਸੀਂ ਉਹਨਾਂ ਨੂੰ ਵੀ ਕਿਹਾ ਆ ਅਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵਾ ਕਿ ਆਉਣ ਵਾਲੇ 5 ਸਤੰਬਰ ਤੱਕ ਜਿਹੜੀ ਆ ਉਹ ਤੁਹਾਨੂੰ ਖੁਸ਼ੀ ਜਿਹੜੀ ਆ ਸਾਰੇ ਸਮਾਜ ਨੂੰ ਦਿੱਤੀ ਜਾਏਗੀ, ਕਿਉਂਕਿ ਇਹ ਜਿਹੜੀ ਮੰਗ ਆ ਕਿ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮਹਾਰਾਜ ਦਾ ਜਿਹੜਾ ਵਾ ਉਹਨਾਂ ਦੀ ਮਹਾਨ ਕੁਰਬਾਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਉਹਨਾਂ ਦੀ ਪੰਜਾਬ ਸਰਕਾਰ ਵੱਲੋਂ ਗਜ਼ਟਡ ਛੁੱਟੀ ਹੋਣੀ ਜਿਹੜੀ ਆ ਚਾਹੀਦੀ ਆ। ਇਹ ਪੁਰਾਣੇ ਸਮੇਂ ਤੋਂ ਸਾਡੀ ਜਿਹੜੀ ਦਲ ਪੰਥ ਦੀ ਸਾਡੀ ਮੰਗ ਚੱਲੀ ਆ ਰਹੀ ਆ ਅਤੇ ਅਸੀਂ ਇਹ ਪਹਿਲਾਂ ਵੀ ਜਿੰਨੀ ਵਾਰੀ ਵੀ ਸਾਡੀ ਇਹਨਾਂ ਨਾਲ ਜਿਹੜੀ ਮੌਜੂਦਾ ਸਰਕਾਰ ਆ ਉਹਨਾਂ ਨਾਲ ਗੱਲਬਾਤ ਹੋਈ ਆ, ਅਸੀਂ ਉਹਨਾਂ ਕੋਲੇ ਮੰਗ ਰੱਖੀ ਆ ਕਿ ਰੱਖਦੇ ਆ ਰਹੇ ਸੀ ਅਤੇ ਅੱਜ ਉਹਨਾਂ ਨੇ ਸਾਨੂੰ ਕੁਛ ਥੋੜ੍ਹੀ ਬਹੁਤੀ ਖੁਸ਼ਖਬਰੀ ਦਿੱਤੀ ਆ ਕਿ ਅਸੀਂ ਪਰਸੋਂ ਦਾ ਇਹ ਕੀਤਾ ਹੋਇਆ ਵਾ ਬਾਬਾ ਜੀਵਨ ਸਿੰਘ ਜੀ ਬਾਰੇ ਭਗਵੰਤ ਮਾਨ ਜੀ ਕੋਲ ਕੀਤੀ ਕਾਰਵਾਈ ਬਾਰੇ ਵੀ ਇਹ ਗਜ਼ਟਡ ਛੁੱਟੀ ਕਰੋ ਜੀ। ਇਸ ਕਰਕੇ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਸਾਲ ਦੇ ਵਿੱਚ ਜਿਹੜੀ ਆ ਛੁੱਟੀ ਜਿਹੜੀ ਆ ਉਹ ਬਾਬਾ ਜੀਵਨ ਸਿੰਘ ਦੀ ਹੋਏਗੀ। ਅਤੇ ਅਸੀਂ ਜਿਹੜਾ ਸਾਡੀ ਕੌਮ ਬਾਰੇ, ਸਾਡੇ ਸਮਾਜ ਬਾਰੇ, ਜਿਹੜਾ ਉਹ ਬਾਬਾ ਜੀ ਬਾਰੇ ਜਿਹੜਾ ਕੋਈ ਗੱਲ ਕਰੇਗਾ, ਸਾਡੇ ਸਮਾਜ ਬਾਰੇ ਗੱਲ ਕਰੇਗਾ, ਸਾਡੇ ਹੱਕੀ ਮੰਗਾਂ ਬਾਰੇ ਗੱਲ ਕਰੂਗਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਬਾਕੀ ਅਸੀਂ ਜਿੱਥੇ ਸਾਰੀ ਸੰਗਤ ਦਾ ਅੱਜ ਦੇ ਦਿਹਾੜੇ ਦੇ ਉੱਤੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਦੇ ਨਾਲ ਦੇਸ਼ ਦੇ ਵਿਦੇਸ਼ ਦੀਆਂ ਸੰਗਤਾਂ ਜਿੱਥੇ ਜਿੱਥੇ ਵੀ ਬੈਠੀਆਂ ਨੇ, ਉਹਨਾਂ ਨੇ ਲਾਈਵ ਜਿਹੜਾ ਚੱਲਿਆ ਵਾ ਚੈਨਲਾਂ 'ਤੇ, ਉਹਦੇ ਉੱਤੇ ਉਹਦੇ ਮਾਧਿਅਮ ਰਾਹੀਂ ਜਿਨ੍ਹਾਂ ਨੇ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਪ੍ਰਕਾਰ ਜਨਮ ਦਿਹਾੜਾ ਜਿਹੜਾ ਵਾ ਉਹ ਧਾਰਮਿਕ ਸਮਾਗਮ ਜਿਹੜਾ ਵਾ ਉਹ ਹੋਇਆ, ਉਹ ਦੇਖਿਆ। ਅਸੀਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਵਾਸਤੇ, ਕਿਉਂਕਿ ਜਿਹੜੇ ਸ਼ਹੀਦ ਮੁਰੀਦ ਹੁੰਦੇ ਨੇ ਇਹ ਸਾਰੇ ਸਾਰਿਆਂ ਦੇ ਸਾਂਝੇ ਹੁੰਦੇ ਆ, ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਹਰ ਜਿਹੜੇ ਵਰਗ ਦੇ ਜਿਹੜੇ ਲੋਕ ਨੇ ਧੰਨ ਉਹ ਸਾਰੇ ਸ਼ਹੀਦਾਂ ਮੁਰੀਦਾਂ ਦਾ ਆਪਣਾ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਮਨਾਉਂਦੇ ਨੇ, ਇਸੇ ਤਰ੍ਹਾਂ ਸਾਨੂੰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਤੇ ਆਪਾਂ ਨੂੰ ਸਾਂਝੇ ਤੌਰ ਦੇ ਉੱਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਅਤੇ ਰੰਗਰੇਟੇ ਸਿੰਘਾਂ ਦਾ ਜਿਹੜਾ ਬੜਾ ਵੱਡਾ ਉੱਚਾ ਸੁੱਚਾ ਇਤਿਹਾਸ ਆ, ਉਹ ਸਾਨੂੰ ਉਹਦੇ ਉੱਤੇ ਚੱਲ ਕੇ ਅਤੇ ਸਾਨੂੰ ਆਪਣੀ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।